ਬਾਬੂ, ਆਪਣੇ ਆਲੂ ਨੂੰ ਕੀ ਕਹਿੰਦੇ ਆ?
ਪੋਟੈਟੋ।
ਤੇ ਗੋਭੀ ਨੂੰ?
ਗੋਭੀ ਨੂੰ ਬਰੋਕਲੀ।
ਤੇ ਗਾਜਰਾਂ ਨੂੰ?
ਕੈਰੋਟ। ਸਵਾਟ ਹੋ ਪਤਾ ਹੈ ਮੁਝੇ।
ਮੂਲੀ ਨੂੰ ਕੀ ਕਹਿੰਦੇ ਆ?
ਰੈਡਿਸ਼।
ਅੱਛਾ।
ਹਾਂਜੀ।
ਉਹਦੇ ਸਕੂਲ ਦਾ ਨਾਮ ਦੱਸ, ਕੀ ਹੈ ਤੇਰਾ?
SP Model Senior Secondary School.
ਤੇਰਾ ਨਾਂ ਕੀ ਹੈ?
Ravinder Singh.
ਹੂੰ। ਅੱਗੇ।
ਪਿੱਛੇ ਜੱਟ ਪਾ ਦਿਓ ਤੇ ਉਹਦੇ ਅੱਗੇ ਦੱਸ ਨਹੀਂ ਸਕਦਾ। ਪਤੰਗ ਪਾਉਂਦਾ।
ਬਾਈ, ਤੁਸੀਂ ਦੱਸਣਾ ਵੀ ਇਹਨੇ ਸਹੀ ਨਾਂ ਬੋਲਿਆ ਸਬਜ਼ੀਆਂ ਦੇ। ਬੂਟਾਂ ਨੂੰ ਕੀ ਕਹਿੰਦੇ ਆ?
ਸ਼ੂਜ਼।
ਤੇ ਆਹ ਜਿਹੜੀ ਤੇਰੇ ਕੋਟੀ ਕੋਟੀ ਜਿਹੀ ਪਾਈ, ਇਹਨੂੰ ਕੀ ਕਹਿੰਦੇ ਆ?
ਹੁੱਡੀ।
ਹੂੰ।
ਏਦਾਂ ਦਾ ਕੋਈ ਸਵਾਲ ਨਹੀਂ ਪੁੱਛਿਆ ਜਿਹੜਾ ਮੈਨੂੰ ਨਾ ਪਤਾ ਹੋਵੇ।
ਮੋਟਰਸਾਈਕਲ ਨੂੰ ਕੀ ਕਹਿੰਦੇ, ਦੱਸ।
ਮੋਟਰਸਾਈਕਲ ਨੂੰ ਇੰਗਲਿਸ਼ ਚ ਕਹਿੰਦੇ ਆ ਬਾਈਕ।
ਕੀ ਕਹਿੰਦੇ ਆ?